ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਣੇ ਦੋਵੇਂ ਫੋਰਮਾਂ ਦੇ ਵੱਲੋਂ ਨਵਦੀਪ ਜਲਵੇੜਾ, ਜੋ ਕਿ ਪਿਛਲੇ ਅੰਦੋਲਨ ਦੇ ਦਰਮਿਆਨ ਵਾਟਰ ਕੈਨਲ ਦੇ ਨਾਂ ਤੇ ਆਪਣਾ ਨੌਜਵਾਨ ਹਰਿਆਣਾ ਦੀ ਸਰਕਾਰ ਨੇ ਮੋਹਾਲੀ ਏਅਰਪੋਰਟ ਤੋਂ ਚੱਕ ਕੇ ਲੈ ਗਏ ਸੀ, ਉਹਦੇ ਸਬੰਧ ਦੇ ਵਿੱਚ ਆਪਾਂ ਨੂੰ ਸਤਾਰਾਂ ਤੇ ਅਠਾਰਾਂ ਤਰੀਕ ਦੀ ਕਾਲ ਦਿੱਤੀ ਗਈ ਸੀ ਦੋਵੇਂ ਫਾਰਮਾਂ ਵੱਲੋਂ। ਤੇ ਭਰਾਵੋ, ਸਰਕਾਰ ਨੂੰ ਉੱਥੇ ਦਬਣਾ ਪਿਆ, ਹਾਈ ਕੋਰਟ ਨੇ ਵੀ ਮਤਲਬ ਉਹਨੂੰ ਜ਼ਮਾਨਤ ਦੇ ਦਿੱਤੀ ਸੀ ਤੇ ਰਾਤ ਉਹਨੂੰ ਰਿਹਾ ਕਰਤਾ। ਇਹ ਤੁਹਾਡੇ ਲੋਕਾਂ ਦੀ ਤਾਕਤ ਹੈ, ਲੋਕਾਂ ਦੀ ਤਾਕਤ ਨਾਲੇ ਜਿਹੜਾ ਰਾਤ ਉਹਨੂੰ ਰਿਹਾ ਕਰਤਾ। ਉਸ ਦੇ ਸਬੰਧ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਆ ਜਿਉਂ ਦੀ ਤਿਉਂ ਆ। ਹੁਣ ਸਾਡੇ ਜਿਹੜੇ ਬਲਾਕ ਪਾਤੜਾਂ ਵੱਲੋਂ ਇਹ ਹੁਣ ਸਾਰਾ ਕੇਡਰ ਸਾਡਾ, ਜਿਵੇਂ ਜਥੇਬੰਦੀ ਦੋਵੇਂ ਫੋਰਮਾਂ ਦੇ ਹੁਕਮ ਦੇ ਮੁਤਾਬਕ ਸ਼ੰਭੂ ਬਾਰਡਰ ਤੇ ਆਪਣਾ ਅੰਬਾਲਾ ਮੰਡੀ ਦੇ ਵਿੱਚ ਜਾ ਕੇ ਨਵਦੀਪ ਨੂੰ ਉੱਥੋਂ।